ਸਪਿੰਨੀ ਜਿਹੜੀ ਖੁੱਲੀ ਆ ਆਪਣਾ ਪਾਰਕ, ਉਹ ਇੱਧਰ ਆ ਮੈਂਗੋ ਮਾਰਕੀਟ ਵਾਲੀ ਸਾਈਡ ਆ, 311 ਦੇ ਨਾਲ ਹੀ ਜਿਹੜੀ ਨਵੀਂ ਖੁੱਲੀ ਆ ਸ਼ੁਰਤੇ ਖਾਨੇ ਵਾਲੀ ਸਾਈਡ, ਉੱਥੇ ਵੀਰ ਬੈਠਾ। ਤੇ ਵੀਰ, ਪਿੰਡ ਤੇਰਾ ਕਿਹੜਾ ਏ?
ਗਰੁੱਪ ਚ ਪਾਉਂਦੇ ਆ ਮੁੰਡਾ।
ਖਾਨਪੁਰ ਢੱਡਾ।
ਉੱਚੀ ਬੋਲ ਥੋੜਾ।
ਤੇ ਪਿਓ ਦਾ ਨਾਂ? ਜਸਵਿੰਦਰ ਸਿੰਘ। ਤੇਰਾ ਨਾਂ? ਮਨਜੀਤ ਸਿੰਘ। ਠੀਕ ਆ ਵੀਰ, ਇਹ ਮਨਜੀਤ ਸਿੰਘ।
ਜ਼ਿਲ੍ਹਾ ਕਿਹੜਾ?
ਜਲੰਧਰ ਜ਼ਿਲ੍ਹਾ ਆਂਦਾ।
ਜਲੰਧਰ।
ਆਹੋ, ਇਹ ਇੱਥੇ ਦੁਬਈ ਦੇ ਵਿੱਚ ਫਸਿਆ ਵਿਚਾਰਾ, ਤੇ ਜੇ ਕੋਈ ਜਾਣਦਾ ਵੀਰ ਨੂੰ।
ਪਿੰਡ ਕੋਈ ਪਤਾ ਇੱਕ ਦੋ ਤੇਰੇ ਨਾਲ ਦੇ ਪਿੰਡ ਤੋਂ? ਕਿਹੜਾ ਲਾਗੇ?
ਨਾਲ ਦਾ ਪਿੰਡ ਹੋਰ ਕੋਈ?
ਕੀ? ਬੀਦਾ? ਈਦਾ।
ਈਦਾ।
ਈਦਾ, ਹੋਰ ਕਿਹੜਾ?
ਈਦਾ, ਨਾਲ ਦਾ ਪਿੰਡ ਕੀਦਾ।
ਬੱਲਾਂ।
ਬੱਲਾਂ, ਸਹੀ ਆ।
ਮੋਬਾਈਲ ਨੰਬਰ ਕੋਈ ਨਹੀਂ ਪਤਾ?
ਕੋਈ ਘਰ ਦਾ ਨੰਬਰ ਹੈਗਾ ਤੇ ਦੱਸ ਦੇ ਮੇਰਾ ਵੀਰ, ਕੋਈ ਸੱਜਣ ਬੇਲੀ ਇੱਥੇ ਹੈਗਾ, ਕੋਈ ਭੈਣ ਭਰਾ ਤੇ।
ਕੰਪਨੀ ਕਿਹੜੀ? ਕੰਪਨੀ ਦਾ
ਵੀਰ ਦੇ ਲੱਤ ਤੇ ਸੱਟ ਲੱਗੀ, ਲੱਤ ਦੇ ਵਿੱਚ ਆ ਰਾੜਾਂ ਰੂੜਾਂ ਪਈਆਂ ਤੇ ਇੱਥੇ ਭੁੱਖਾ ਬੈਠਾ ਸੀ ਵਿਚਾਰਾ, ਤੇ ਹੁਣ ਪਾਣੀ ਪੂਣੀ ਲਿਆ ਕੇ ਦਿੱਤਾ ਇਹਨੂੰ।
ਬਾਕੀ ਜੇ ਤੇ ਕੋਈ ਦੱਸ ਸਕਦਾ ਤੇ ਫੇਰ ਹੀ।
ਤੇ ਇਹਨੂੰ ਕੋਈ ਜਾਣਦਾ ਹੋਵੇ ਇੱਥੇ ਵੀਰ ਨੂੰ ਤੇ ਇਹਦੀ ਹੈਲਪ ਕੀਤੀ ਜਾਵੇ।